ਜਿਹੜਾ ਫਾਰਮ ਟਰੈਕ ਦਾ ਨਖਰਾ ਕਹਿ ਸਕਦੇ ਹਾਂ ਆਪਾਂ ਇੱਕ, ਉਹ ਬਰਕਰਾਰ ਹੈ ਅਜੇ ਵੀ। ਪਹਿਲਾਂ ਵੀ ਨਖਰੇ ਵਜੋਂ ਮੰਨਿਆ ਜਾਂਦਾ ਸੀ ਟਰੈਕਟਰ ਇਹ। ਪੂਰੇ ਇੰਡੀਆ ਨੂੰ ਜਿਹੜਾ ਲੀਡ ਕਰਨ ਵਾਲਾ ਉਹ ਪੰਜਾਬ ਹੈ, ਇਹ ਮੰਨਣੀ।
ਆਮਲਾ ਚਾਕਲੇਟ ਕੈਂਡੀ ਆ ਗਈ ਜੀ, ਬੱਚਿਆਂ ਵਾਸਤੇ ਜੀ।
ਅੱਛਾ ਜੀ, ਸਾਰਾ ਕੁਝ ਹੀ ਬਣਾ ਰੱਖਿਆ।
ਜਿਵੇਂ ਇਹ ਆ ਇਹ ਆਮਲਾ ਕੈਂਡੀ ਹੋ ਗਈ ਜੀ, ਅਤੇ ਗਾਜਰ ਗੁੜ ਹੋ ਗਿਆ ਜੀ, ਗੁੜ ਦਾ ਗਾਜਰ ਪਾਕ।
ਠੀਕ ਹੈ ਜੀ, ਇਹ ਤਾਂ ਕਮਾਲ ਕਰੀ ਪਈ ਹੈ, ਜਮਾ ਫੈਕਟਰੀ ਵਾਲਾ ਕੰਮ ਕਰ ਰੱਖਿਆ।
ਹੂੰ
ਸੌਂਫ ਅਜਵਾਇਣ ਇਲਾਇਚੀ ਵਾਲਾ, ਆਹ ਆਮਲੇ ਵਾਲਾ ਆ ਗਿਆ ਜੀ, ਆਹ ਪਾਵਰ ਗੁੜ ਆ ਗਿਆ, ਇਹਦੇ ਵਿੱਚ ਸਫੈਦ ਮੂਸਲੀ, ਅਸ਼ਵਗੰਧਾ, ਸਤਾਵਰ, ਇਲਾਇਚੀ, ਹਲਦੀ।
ਹਾਂਜੀ, ਠੀਕ ਹੈ ਜੀ, ਠੰਡ ਵਾਸਤੇ ਸਪੈਸ਼ਲ।
ਹਾਂਜੀ, ਅਤੇ ਆਹ ਆ ਗਈਆਂ ਤਿਲਾਂ ਦੀਆਂ ਪਿੰਨੀਆਂ, ਅਲਸੀ ਦੀਆਂ, ਨਾਰੀਅਲ ਡਰਾਈ ਫਰੂਟ ਦੀਆਂ ਜੀ, ਅਲਸੀ ਦੀ ਪੰਜੀਰੀ ਆ ਗਈ ਹੈ ਜੀ।
ਨੱਕ ਚੋਂ ਪਾਣੀ ਡਿੱਗਣੋਂ ਹਟਾ ਨੇ ਠੰਡ 'ਚ।
ਹਾਂਜੀ।
ਠੰਡ ਹੈ ਹੀ ਬਹੁਤ ਹੈ। ਇਹ ਗੱਲ ਜਿਹੜੇ ਡਿਜ਼ਾਈਨ ਪੱਖੋਂ ਚੀਜ਼ ਨੂੰ ਸੁਨੱਖਾ ਬਣਾਉਂਦੇ ਨੇ, ਇਹ ਜਾਨ ਪਾ ਦਿੰਦੇ ਨੇ। ਜਿਵੇਂ ਤੁਸੀਂ ਦੇਖਿਓ ਸਟ੍ਰਾਅ ਰੀਪਰ ਇਹਨਾਂ ਦਾ, ਤੇ ਆਹ ਡਾਇਨਾਮਿਕ ਐਡੀਸ਼ਨ ਆਇਆ ਇਹਨਾਂ ਦਾ। ਠੀਕ ਹੈ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਜੇ ਵੀ ਇੰਡਸਟਰੀ ਆਪਣੇ ਜਿਹੜੇ ਐਂਡ ਨੇ ਟਰੈਕਟਰਾਂ ਦੇ, ਜਿਹੜੀ ਬਾਹਰ ਵਾਲੀ ਰਿਪੇਅਰ ਆ ਉਹ ਇੱਧਰ ਇਹੀ ਆ ਗਏ ਆਪਣੇ ਚਾਈਨਾ ਵਾਲੇ ਡੰਗਾ। ਇੱਧਰ ਗੁਰਦੀਪ ਗੁਰਦੀਪ ਮਸ਼ੀਨ ਪਿਛਲੇ ਟਾਈਮ 'ਚ ਬਹੁਤ ਵਧੀਆ ਗਰੋ ਕੀਤੀ ਹੈ ਕੰਪਨੀ ਨੇ, ਤੇ ਰਿਸਪੌਂਡ ਵੀ ਵਧੀਆ ਆਇਆ ਲੋਕਾਂ ਦਾ। ਤੇ ਇਹ ਸੀ ਲਾਂਚ ਕਰਤੀ। ਪੰਜਾਬੀ ਕਹਿੰਦੇ ਜਿਹੜੀ ਖੇਤੀਬਾੜੀ ਦੀ ਤਕਨੀਕ ਆ ਨਾ ਜਿਹੜੀ, ਜ਼ਿਆਦਾਤਰ ਉਹ ਪੰਜਾਬ ਤੋਂ ਸ਼ੁਰੂ ਹੁੰਦੀ ਹੈ ਇੰਡੀਆ ਦੇ ਵਿੱਚ। ਪੂਰੇ ਇੰਡੀਆ ਨੂੰ ਜਿਹੜਾ ਲੀਡ ਕਰਨ ਵਾਲਾ ਉਹ ਪੰਜਾਬ ਹੈ, ਇਹ ਮੰਨਣੀ ਪਊ। ਹਾਂ, ਖੇਤੀਬਾੜੀ ਦੇ ਜਿੰਨੇ ਵੀ ਇੰਪਲੀਮੈਂਟ ਨੇ ਉਹ ਪੰਜਾਬ ਤੋਂ ਜ਼ਿਆਦਾ ਤਿਆਰ ਹੋ ਕੇ ਜਾਂਦੇ ਨੇ। ਇਹ ਆ ਗਏ ਆਰਗੈਨਿਕ ਗੁੜ ਜ਼ਿਮੀਂਦਾਰ ਭਰਾਵਾਂ ਦਾ, ਪਿੰਡ ਬੱਬਨਪੁਰ, ਮਲੇਰਕੋਟਲਾ, ਧੂਰੀ ਕਲਾੜ। ਆਪਣਾ ਤਿਆਰ ਕਰਦੇ ਹੋ ਜੀ ਗੁੜ? ਕਿਹੜਾ ਪਿੰਡ ਕਿਹੜਾ ਆਪਣਾ?
ਆਪਣਾ ਬੱਬਨਪੁਰ ਪਿੰਡ ਆ ਜੀ, ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਆ ਜੀ।
ਠੀਕ ਹੈ ਜੀ, ਗੰਨਾ ਫਿਰ ਆਪਣਾ ਹੀ ਲਾਉਣੇ ਤੁਸੀਂ?
ਬਿਲਕੁਲ। ਗੰਨਾ ਵੀ ਆਪਣਾ ਹੀ ਅਤੇ ਸਾਰੇ ਪ੍ਰੋਡਕਟ ਬਣਾ ਕੇ ਅਸੀਂ ਆਪ ਹੀ ਸੇਲ ਕਰਦੇ ਹਾਂ।
ਜ਼ਿਮੀਂਦਾਰਾਂ ਵਾਸਤੇ ਚੰਗੀ ਪਹਿਲ ਅੱਜ ਦੇ। ਮੈਨੂੰ ਲੱਗਦਾ ਵੀ ਜਿਹੜੇ ਬਾਹਰਲੇ ਆਪਣੇ ਬੰਦੇ ਆ ਕੇ ਕੰਮ ਕਰਦੇ ਆ, ਪੰਜਾਬ 'ਚ ਬੁਰਾ ਹਾਲ ਆ।
ਹਾਂਜੀ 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 ਇਹ ਤਾਂ ਹੈ ਜੀ।
ਤਾਂ ਤੁਹਾਡਾ ਧੰਨਵਾਦ ਵੀ ਆ। ਤੇ ਕੀ ਰੇਟ ਕੀ ਚਲਾ ਰੱਖਿਆ ਜੀ ਜਿਹੜਾ ਸਿੰਪਲ ਗੁੜ ਆਪਣਾ?
ਸਾਰੇ ਅਸੀਂ ਆਪਣੇ ਸਿੰਪਲ ਗੁੜ ਅੱਸੀ ਰੁਪਏ ਕਿੱਲੋ ਜੀ, ਸ਼ੱਕਰ ਨੱਬੇ ਰੁਪਏ ਕਿੱਲੋ ਜੀ।
ਅੱਸੀ, ਸ਼ੱਕਰ ਹੈ ਨੱਬੇ ਰੁਪਏ।
ਬਾਕੀ ਗੁੜ ਦੇ ਵਿੱਚ ਪੰਦਰਾਂ ਸੋਲਾਂ ਫਲੇਵਰ ਨੇ ਆਪਣੇ ਕੋਲ, ਸਾਰੇ ਅਲੱਗ ਅਲੱਗ ਨੇ ਆਪਣੇ।
ਠੀਕ ਹੈ ਜੀ, ਇਹ ਪਿੰਨੀਆਂ ਕਾਹਦੀਆਂ ਨੇ ਜੀ?
ਹਾਂਜੀ ਹਾਂ ਹਾਂਜੀ ਇਹ ਤਿਲ ਦੀ ਪਿੰਨੀ ਆ ਜੀ, ਅਤੇ ਅਲਸੀ ਦੀ, ਇਹ ਅਲਸੀ ਦੀ ਆ ਗਈ ਜੀ।
ਇਹ ਤੇਲ ਦੀਆਂ ਆ ਗਈਆਂ, ਇਹ ਅਲਸੀ ਦੀਆਂ ਪਿੰਨੀਆਂ।
ਇਹ ਮਿਕਸ ਪਿੰਨੀ ਆ ਗਈ, ਮੂੰਗਫਲੀ ਅਤੇ ਨਾਰੀਅਲ ਮਿਕਸ ਪਿੰਨੀ ਹੈ ਜੀ।
ਠੀਕ ਹੈ ਜੀ,
ਇਹ ਤਾਂ ਆਪਣੇ ਗੁੜ ਚਨੇ ਹੋ ਗਏ, ਨਾਰੀਅਲ ਸ਼ੱਕਰ ਹੋ ਗਈ ਜੀ, ਸਿੰਪਲ ਗੁੜ ਹੋ ਗਿਆ ਜੀ, ਸੌਂਫ ਵਾਲਾ ਗੁੜ ਆ ਗਿਆ ਜੀ, ਅਤੇ ਮੈਡੀਕੇਟਡ ਗੁੜ ਆ, ਇਹਦੇ ਵਿੱਚ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਇਲਾਇਚੀ, ਮਘਾਂ ਪਾ ਕੇ ਜੀ।
ਚਨੇ। ਠੀਕ ਹੈ ਜੀ, ਠੀਕ ਹੈ ਜੀ, ਸੌ।
ਇਹ ਸ਼ੱਕਰ ਹੈ ਜੀ।
ਠੀਕ ਹੈ ਜੀ, ਇਹ ਇਹ ਮੈਨੂੰ ਲੱਗਦਾ ਸਾਰਿਆਂ ਨਾਲੋਂ ਬੈਸਟ ਤੁਹਾਡਾ।
ਹਾਂਜੀ ਹਾਂ, ਇਹ ਸ਼ੱਕਰ ਆ ਜੀ ਦੇਸੀ, ਅਤੇ ਇਹ ਮੂੰਗਫਲੀ, ਸੌਂਫ, ਜਮੈਣ, ਨਾਰੀਅਲ ਮਿਕਸ ਆ ਜੀ।
ਠੀਕ ਹੈ ਜੀ,
ਇਹ 'ਚ ਆਹ ਆਪਣਾ ਆਮਲਾ ਚਾਕਲੇਟ ਕੈਂਡੀ ਆ ਗਈ ਜੀ, ਬੱਚਿਆਂ ਵਾਸਤੇ ਜੀ।
ਹਾਂਜੀ। ਅੱਛਾ ਜੀ, ਸਾਰਾ ਕੁਝ ਹੀ ਬਣਾ ਰੱਖਿਆ।
ਜਿਵੇਂ ਇਹ ਆ ਇਹ ਆਂਵਲਾ ਕੈਂਡੀ ਹੋ ਗਈ ਜੀ।
ਠੀਕ ਹੈ ਜੀ।
ਤੇ ਗਾਜਰ ਗੁੜ ਹੋ ਗਿਆ ਜੀ, ਗੁੜ ਦਾ ਗਾਜਰ ਪਾਕ।
ਇਹ ਤਾਂ ਕਮਾਲ ਕਰੀ ਪਈ ਆ, ਜਮਾ ਫੈਕਟਰੀ ਵਾਲਾ ਕੰਮ ਕਰ ਰੱਖਿਆ।
ਹੂੰ ਤੇ ਅਲਸੀ ਦੀ ਪੰਜੀਰੀ ਹੋ ਗਈ, ਅਲਸੀ ਦੀ ਪੰਜੀਰੀ ਹੈ ਜੀ।
ਠੀਕ ਹੈ ਜੀ। ਪੰਜਾਬੀਓ ਕੰਟੈਕਟ ਜ਼ਰੂਰ ਕਰਿਓ, ਆਪਣੇ ਬੰਦਿਆਂ ਦੀ ਥੋੜੀ ਜੀ ਇਸ ਚੀਜ਼ 'ਚ ਕਰਿਆ ਕਰੋ, ਆਪਣੇ ਬੰਦਿਆਂ ਤੋਂ ਲਿਆ ਕਰੋ ਗੁੜ ਗੜ ਤੇ। ਆਪਾਂ ਨੂੰ ਪਤਾ ਹੀ ਆ, ਇੰਨੀ ਕੁ ਤਾਂ ਆਪਾਂ ਨੂੰ ਫਿਕਰ ਹੁੰਦੀ ਆ ਵੀ ਆਪਣੇ ਚੰਗੀ ਚੀਜ਼ ਖਵਾਈਏ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤਾਂ ਇਹਨਾਂ ਨਾਲ ਕੰਟੈਕਟ ਜ਼ਰੂਰ ਕਰ ਲਿਓ। ਇੱਕ ਇੱਧਰ ਆ ਗਿਆ ਆਪਣੇ ਜ਼ਿਮੀਂਦਾਰਾ ਆਰਗੈਨਿਕ ਗੁੜ। ਤਾਂ ਆਪਣੇ ਕੋਲੇ ਵੀ ਸਾਰੀ ਵੈਰਾਈਟੀ ਆ ਗਈ, ਆਪਣੇ ਕੋਲੇ ਵੀ ਸਾਰੀ ਵੈਰਾਈਟੀ ਆ।
ਹਾਂਜੀ, ਆਪਾਂ ਤਾਂ ਜੀ ਚੌਦਾਂ ਸਾਲ ਹੋ ਗਏ ਸਭ ਨੂੰ ਪੰਜਾਬ 'ਚ ਇੱਕ ਤਰ੍ਹਾਂ ਦਾ ਜਾਗ ਲਾਤਾ ਜੀ।
ਠੀਕ ਹੈ ਜੀ।
ਹਾਂਜੀ
ਕਿੱਥੇ ਆਪਣਾ? ਬੱਬਨਪੁਰ, ਮਲੇਰਕੋਟਲਾ ਰੋਡ, ਧੂਰੀ, ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਆ ਦੇਸੀ ਗੁੜ ਆ ਗਿਆ ਜੀ, ਆਹ ਆਪਣੀ ਹਲਦੀ ਹੈਗੀ, ਸ਼ੱਕਰ ਹੈ ਅਤੇ ਪਰੌਂਠਾ ਮਸਾਲਾ ਜੀ, ਚਾਟ ਮਸਾਲਾ।
ਇਹ ਸਾਰਾ ਆਪ ਤਿਆਰ ਕਰਦੇ ਹੋ ਜੀ ਖੁਦ?
ਹਾਂਜੀ, ਆਹ ਲਸਣ ਦਾ ਅਚਾਰ ਆ ਜੀ, ਗੁੜ ਦੇ ਵਿੱਚ ਹੀ ਤਿਆਰ ਕੀਤਾ ਹੈ। ਇਹ ਜੇ ਬੱਚਾ ਵੀ ਖਾਵੇ ਕੋਈ ਸਮੈਲ ਨਹੀਂ ਆਊਗੀ।
ਅੱਛਾ ਜੀ,
ਹਾਂਜੀ, ਜਿਵੇਂ ਆਪਾਂ ਲਸਣ ਦਾ ਅਚਾਰ ਕੱਚਾ ਖਾਂਦੇ ਹਾਂ ਤਾਂ ਉਹਦੇ ਵਿੱਚੋਂ ਸਮੈਲ ਆਉਂਦੀ ਹੈ, ਇਹ ਤੋਂ ਬਿਲਕੁਲ ਕੋਈ ਸਮੈਲ ਨਹੀਂ।
ਠੀਕ ਹੈ ਜੀ। ਹਾਂਜੀ ਹਾਂ, ਬੱਚੇ ਨਹੀਂ ਖਾਂਦੇ ਹੈਗੇ। ਹੂੰ,
ਹਾਂਜੀ, ਆ ਬੱਚੇ ਵੀ ਖਾ ਸਕਦੇ, ਸਿਆਣੇ ਤਾਂ ਖਾਣਗੇ। ਹਾਂਜੀ, ਆਹ ਗੁੜ ਚਨਾ ਆ ਗਿਆ ਜੀ, ਆਹ ਡਰਾਈ ਫਰੂਟ ਵਾਲਾ ਗੁੜ ਆ ਗਿਆ, ਗਾਜਰ ਪਾਕ ਹੈ ਜੀ, ਆਹ ਹਰਬਲ ਗੁੜ ਆ ਗਿਆ ਜੀ ਆਪਣਾ।
ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਜੀ। ਹਾਂਜੀ
ਇਹ ਆ ਗਿਆ ਜੀ ਸੌਂਫ ਅਜਵਾਇਣ ਇਲਾਇਚੀ ਵਾਲਾ, ਆਹ ਆਮਲੇ ਵਾਲਾ ਆ ਗਿਆ ਜੀ, ਆਹ ਪਾਵਰ ਗੁੜ ਆ ਗਿਆ, ਇਹਦੇ ਵਿੱਚ ਸਫੈਦ ਮੂਸਲੀ, ਅਸ਼ਵਗੰਧਾ, ਸਤਾਵਰ, ਇਲਾਇਚੀ, ਹਲਦੀ।
ਹਾਂਜੀ, ਠੀਕ ਹੈ ਜੀ। ਠੰਡ ਵਾਸਤੇ ਸਪੈਸ਼ਲ,
ਹਾਂਜੀ, ਅਤੇ ਆਹ ਆ ਗਈਆਂ ਤਿਲਾਂ ਦੀਆਂ ਪਿੰਨੀਆਂ, ਅਲਸੀ ਦੀਆਂ, ਨਾਰੀਅਲ ਡਰਾਈ ਫਰੂਟ ਦੀਆਂ ਜੀ, ਅਲਸੀ ਦੀ ਪੰਜੀਰੀ ਆ ਗਈ ਹੈ ਜੀ।
ਨੱਕ ਚੋਂ ਪਾਣੀ ਡਿੱਗਣੋਂ ਹਟਾ ਲਿਓ ਠੰਡ 'ਚ।
ਹਾਂਜੀ,
ਠੰਡ ਹੈ ਹੀ ਬਹੁਤ ਹੈ, ਇਹ ਗੱਲ ਮੰਨਣੀ ਪਊਗੀ।
ਠੰਡ ਗੁੜ ਖਾਓ ਜੀ, ਠੰਡ ਲੱਗਦੀ ਨਹੀਂ ਲਵੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ,
ਤੇ ਇਹਨਾਂ ਨੂੰ ਭਰਾਵਾਂ ਨੂੰ ਜ਼ਰੂਰ ਸਹਿਯੋਗ ਕਰਿਆ ਕਰੋ ਯਾਰ, ਆਪਣੇ ਜਿਹੜੇ ਪੰਜਾਬ ਦੇ ਨੇ।
ਇਹ ਨਾਰੀਅਲ ਡਰਾਈ ਫਰੂਟ ਦੀ ਪਿੰਨੀ ਹੈ ਜੀ।
ਠੀਕ ਠੀਕ ਆ ਬਾਈ ਜੀ, ਧੰਨਵਾਦ ਜੀ।
ਹਾਂਜੀ, ਇਹ ਤਿੰਨ ਸੌ ਰੁਪਏ ਜੀ। ਓਕੇ ਜੀ।
ਜਿਹੜੀ ਪੰਜਾਬ ਅਸਲ ਪੰਜਾਬੀ ਜੇ ਫਿਕਰ ਕਰਨਗੇ ਨਾ ਪੰਜਾਬ ਦਾ, ਫੇਰ ਹੀ ਬਚ ਸਕਦਾ। ਤਾਂ ਇਹ ਆ ਗਿਆ ਇਹਨਾਂ ਟੂਲ, ਪ੍ਰੈਸ਼ਰ ਕਿੱਟਾਂ, ਆਕਸੀਜਨ। ਇਹ ਤਾਂ ਸ਼ਾਇਦ ਇੰਡਸਟਰੀ ਵਾਸਤੇ ਸਮਾਨ ਆ ਕੋਈ। ਤਾਂ ਗੱਲ ਕਰੀਏ ਜੇ ਆਪਾਂ, ਗੱਲ ਦੇਖੋ ਸਾਰੇ ਪਾਸੇ ਦੀ ਕਰਨੀ ਪੈਂਦੀ ਹੈ ਜੀ, ਖਾਣ ਪੀਣ ਦੀ ਬੇਸ਼ੱਕ। ਪੋਟੈਟੋ ਪਲਾਂਟਰ, Swan agro. ਇੱਧਰ ਆ ਗਿਆ ਇਹਨਾਂ ਦਾ ਰੂਟਾਵੇਟਰ, ਅੱਠ ਫਿੱਟ ਸਟੈਂਡਰਡ, ਸੱਠ ਪਲੇਟ ਨੇ, double disc, M R P ਇੱਕ ਚਾਲੀ, ਬਲੇਡ ਸੈੱਟ ਨਾਲ ਫ੍ਰੀ ਆ। ਅੱਠ ਫੁੱਟ ਆ ਯਾਰ, ਵਰਕਿੰਗ ਏਰੀਆ ਮੈਨੂੰ ਲੱਗਦਾ ਬਹੁਤ ਆ ਇਹਦਾ ਅੱਠ ਫੁੱਟ ਦਾ। ਤਾਂ ਇਹ ਤਾਂ ਛੋਟਾ ਆ ਗਿਆ ਚਲੋ, ਤੇ ਇਹ ਸੁਪਰ ਸੀਡਰ ਆ ਗਿਆ ਅੱਠ ਫੁੱਟਾ।
ਮੈਨੂੰ ਯਾਰ ਇਹ ਚੀਜ਼ ਇਹਨਾਂ ਦੀ ਵਧੀਆ ਲੱਗੀ। ਆਹ ਦੇਖੋ, ਜਿਹੜਾ ਵਰਕਿੰਗ ਏਰੀਆ ਮੈਨੂੰ ਕਾਫੀ ਲੱਗਦਾ ਇਹਨਾਂ ਦਾ। ਸੱਠ ਪਲੇਟ ਇੱਧਰ ਆ ਗਈ, ਸਟੋਰ ਰੀਪਰ ਇੱਧਰ ਆ ਗਏ ਬਾਈ ਆਪਣਾ ਗੁਰਪ੍ਰੀਤ ਪ੍ਰਾਈਮ ਐਗਰੋ ਦਾ। ਆ ਮੇਟ ਬਾਈ ਰਵੀ ਖੜਾ। ਇਹ ਤਾਂ ਐਵੇਂ ਮਸ਼ਹੂਰੀ ਆਪਦੀ ਬਹੁਤ ਕਰ ਲੈਂਦੇ ਨੇ, ਆਪਾਂ ਨੂੰ ਲੋੜ ਹੀ ਨਹੀਂ ਪੈਂਦੀ। ਠੀਕ ਹੈ। ਹਾਂ, ਇੱਧਰ ਆ ਗਿਆ ਈਸ਼ਰ ਇੰਜੀਨੀਅਰ ਵਰਕ। ਇੱਧਰ ਆ ਗਈ ਮਿੰਨੀ ਨਾਭਾ। ਪਹਿਲਾਂ ਵੀ ਇਹ ਐਨ ਐਸ ਦੇ ਨਾਮ ਤੋਂ ਆਉਂਦੀ ਸੀ, ਤਾਂ ਹੁਣ ਵੀ ਐਨ ਐਸ ਦੇ ਨਾਮ ਤੋਂ ਆ ਰਹੀ ਆ। ਤਾਂ ਇਹ ਪੰਜਾਬ 'ਚ ਕਿੰਨੀ ਕੁ ਵਰਕਿੰਗ ਆ, ਇਹ ਤੁਸੀਂ ਕਮੈਂਟ ਕਰਕੇ ਦੱਸਿਓ ਇਹਦੀ ਕਿੰਨੀ ਕੁ ਲੋੜ ਆ। ਅਦਰ ਸਟੇਟਸ ਦੇ ਵਿੱਚ ਇਹ ਜ਼ਿਆਦਾ ਵਰਤੀ ਜਾਂਦੀ ਆ। ਇੰਡੀਆ ਦੇ ਜਿਹੜੇ ਛੋਟੇ ਏਰੀਏ ਨੇ ਤੇ ਤਾਂ ਇੱਧਰ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ, ਸੱਠ ਪਚਪਨ। ਜਿਹੜਾ ਫਾਰਮ ਟਰੈਕ ਦਾ ਨਖਰਾ ਕਹਿ ਸਕਦੇ ਹਾਂ ਆਪਾਂ ਇੱਕ, ਉਹ ਬਰਕਰਾਰ ਆ ਅਜੇ ਵੀ। ਪਹਿਲਾਂ ਵੀ ਨਖਰੇ ਵਜੋਂ ਮੰਨਿਆ ਜਾਂਦਾ ਸੀ ਟਰੈਕਟਰ ਇਹ, ਤਾਂ ਮੈਨੂੰ ਲੱਗਦਾ ਉਹ ਗਾਇਬ ਨਹੀਂ ਹੋਇਆ। ਕੰਪਨੀ ਨੇ ਬੇਸ਼ੱਕ ਰੂਪ ਬਦਲਤਾ ਟਰੈਕਟਰ ਦਾ, ਤਾਂ ਪਰ ਸੋਹਣਾ ਬਹੁਤ ਜ਼ਿਆਦਾ, ਬਹੁਤ ਸੋਹਣਾ ਲੱਗਦਾ ਟਰੈਕਟਰ। C R D I ਨਵੀਂ ਜਿਹੜੀ ਨੋਰਮਸ ਨੇ ਬੀ ਐਸ ਫੋਰ। ਤਾਂ ਉੱਪਰ ਚੜ੍ਹ ਕੇ ਤੁਹਾਨੂੰ ਦਿਖਾ ਦਈਏ ਕਲਸਟਰ ਵਗੈਰਾ। ਤਾਂ ਇਹ ਆ ਗਏ ਗੇਅਰ ਬਾਕਸ, ਸਪੈਸ਼ਲ ਗੇਅਰ ਆ ਇਹਦਾ। ਅੱਛਾ, K R I D tractor ਦੀ ਕਮਾਂਡ ਆ। ਗੇਅਰ ਇਹਦੇ ਤਿੰਨ ਤਿੰਨ ਗੇਅਰ ਲੀਵਰ ਨੇ ਜਿਹੜੇ ਇਹਨੂੰ ਚਲਾਉਂਦੇ ਨੇ। ਤਾਂ ਇੱਧਰ ਉਹੀ ਆ ਗਿਆ ਆਪਣੇ ਪੰਤਾਲੀ ਈ ਪੀ ਆਈ। ਇਹ ਫਾਰਮ ਟਰੈਕ ਸੱਠ, ਇਹ ਫਾਰਮ ਟਰੈਕ ਸੱਠ ਹੀ ਹੈ ਜੀ?
ਹਾਂਜੀ ਹਾਂਜੀ।
ਅੱਛਾ, ਇਹ ਵੀ ਆ ਗਿਆ।
ਹੈ ਜੀ। ਇਹ ਸੁਨੱਖੇ ਬਹੁਤ ਸੀ ਨਾ। ਇਹ ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਜਿਹੜੀ ਆਹ ਲੁੱਕ ਸੀ ਨਾ, ਇਹ ਚੁਸਤ ਜਿਹੇ ਟਰੈਕਟਰ ਸੀਗੇ ਮੰਨੇ ਪਹਿਲਾਂ।
ਚੁਰਾਸੀ ਮਾਡਲ ਫੋਰਡ ਚੱਲਦਾ
ਹੂੰ, ਅੱਛਾ ਜੀ, ਤੁਸੀਂ ਫੋਰਡ ਦੇ ਫੈਨ ਹੋ?
ਪੂਰੇ ਫੁੱਲ।
ਮੇਰੇ ਡੈਡੀ ਬਹੁਤ ਫੈਨ ਸੀਗੇ ਫਾਰਮ ਟਰੈਕ ਸੱਠ ਦੇ।
ਹੁਣ ਸੱਟ ਲਿਆ ਮੈਂ ਚੱਲਦਾ ਉੱਚਾ ਮਾਡਲ ਗਿਆਰਾਂ।
ਉਹ ਇੱਕੋ ਹੀ ਗੱਲ ਕਹਿੰਦੇ, ਕਹਿੰਦੇ ਬੁੱਕਲ ਚ ਆ ਜਾਂਦਾ ਟਰੈਕਟਰ ਇਹ।
ਬਹੁਤ ਕਹਿੰਦੇ ਦੇ ਦੇ ਚੁਰਾਸੀ ਮਾਡਲ ਦਾ ਵੇਚਣਾ ਨਹੀਂ, ਘਰੇ ਖੜਾ ਪਿਆ ਖੜਾ ਰਹੇ, ਆਪਣਾ ਕੀ ਮੰਗਦਾ ਵਿਚਾਰਾ।
ਅੱਛਾ ਜੀ, ਠੀਕ ਹੈ ਜੀ। ਨਹੀਂ, ਆ ਵੀ ਖੈਰ ਬਹੁਤ ਸੁਨੱਖੇ ਬਣਾਏ ਟਰੈਕਟਰ ਦਾ ਜੀ। ਇਹ ਐਚ ਪੀ ਨਹੀਂ ਹਜੇ ਕਨਫਰਮ ਕਿੰਨੀ, ਪਚਵੰਜਾ ਐਚ ਪੀ ਹੋਣਾ ਸ਼ਾਇਦ। ਤਾਂ ਜਿਹੜਾ ਟਿਊਬਾਂ ਟੱਬਾਂ ਵਾਲਾ ਸਿਸਟਮ ਆ, ਇਹ ਵੱਡਾ ਕਰਤਾ ਥੋੜਾ ਜਿਹਾ, ਹੈਵੀ ਚ ਕਰਤਾ। ਇਹ ਆਪਣਾ ਪੰਤਾਲੀ ਫਾਰਮ ਹੀ ਆ ਗਿਆ। ਆ ਹੋਰ ਦਿਖਾ ਦਈਏ। ਮੇਲਾ ਯਾਰ ਇੱਕ ਚੀਜ਼ ਹੈ, ਜਿਹੜੀ ਐਗਜੀਬਿਸ਼ਨ ਲੱਗੀ ਹੈ ਨਾ, ਇਹ ਪ੍ਰਾਈਵੇਟ ਲੱਗੀ ਹੋਈ ਆ, ਤਾਂ ਮੈਨੂੰ ਲੱਗਦਾ ਪ੍ਰਾਈਵੇਟ ਵਾਲਾ ਸੌਦਾ ਲੋਟ ਲੱਗਦਾ। ਇੱਕ ਤਾਂ ਪੱਕਾ ਸਾਰਾ ਫਰਸ਼, ਕੋਈ ਮੌਸਮ ਖਰਾਬ ਹੁੰਦਾ ਤਾਂ ਹਾਲ ਬਣੇ ਹੋਏ ਨੇ। ਹਾਂ, ਇੱਧਰ ਰਾਮੂ ਜੰਡੂ
ਸਾਰੇ ਐਗਜ਼ੀਬਿਟਰਸ ਤੇ ਵਿਜ਼ਿਟਰ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਗੱਡੀਆਂ ਪਾਰਕਿੰਗ ਦੇ ਵਿੱਚ ਹੀ ਲਗਾਉਣ।
ਆਟੋਮੈਟਿਕ ਪਲਾਂਟਰ, ਬੈੱਡ ਪਲਾਂਟਰ ਬਵੰਜਾ ਇੰਚੀ,
ਰੋਂਗ ਪਾਰਕਿੰਗ ਮੇਨ ਤੇ ਮੇਨ ਗੇਟ ਦੇ ਬਾਹਰ ਜਿਹੜੀਆਂ ਗੱਡੀਆਂ ਲੱਗੀਆਂ ਹਨ, ਟੋ ਕਰ ਦਿੱਤੀਆਂ ਜਾਣਗੀਆਂ।
ਫਰਟੀਲਾਈਜ਼ਰ ਸਪਰੈਡਰ ਦਸ ਫਿਟ ਆ ਗਿਆ, ਜੇ ਆਪਾਂ ਰੇਹ ਪਾਉਣੇ ਆ।
ਕਿਰਪਾ ਕਰਕੇ ਉਹਨਾਂ ਨੂੰ ਪਾਰਕਿੰਗ ਦੇ ਵਿੱਚ ਹੀ ਲਗਾਉਣ।
ਤਾਂ
ਧੰਨਵਾਦ।
ਇਹ ਜਿਹੜੀ ਆਲੂ ਪੱਟਣ ਵਾਲੀ ਕਹਿ ਸਕਦੇ ਆਪਾਂ, ਡਿੱਗਰ, ਪੋਟੈਟੋ ਡਿੱਗਰ, ਬਹੁਤ ਵੱਡੇ ਸਾਈਜ਼ ਦੇ ਵਿੱਚ ਆ ਇਹ। ਇੱਧਰ ਰੇਹ ਸੁੱਟਣ ਵਾਲਾ, ਇੱਧਰ ਛੋਟਾ ਆ ਗਿਆ ਪੋਟੈਟੋ। ਇੱਧਰ ਮਲਕੀਤ ਵਾਲੇ ਆ ਗਏ, ਇੱਧਰ ਨਿਊ ਗੁਰਦੀਪ। ਤਾਂ ਜਿਹੜੀ ਮਲਕੀਤ ਵਾਲਿਆਂ ਨੇ ਵੀ ਸੁਨੱਖੀ ਬਣਾਈ ਆ, ਥੋੜੀ ਚੱਲ ਕੇ ਦੇਖੀਏ। ਮਸ਼ੀਨ ਘੈਂਟ ਬਣਾਈ ਆ। ਆਹ ਦੇਖੋ, ਆ ਗਈ ਸਟ੍ਰਾਅ ਰੀਪਰ ਤੂੜੀ ਵਾਲਾ। ਤੇ ਆਹ ਤੁਹਾਨੂੰ ਪਤਾ ਹੀ ਆ ਹੁਣ Crdi ਦੇ ਵਿੱਚ ਯੂਰੀਆ ਦੇ ਵਿੱਚ ਆ ਗਈ ਜਿਹੜੀ। ਬਾਕੀ ਸੋਹਣੀ ਬਹੁਤ ਬਣਾਈ ਆ ਮਸ਼ੀਨ ਇਦਾਂ। ਇੱਧਰ ਆ ਗਈ ਦਸ਼ਮੇਸ਼, ਜਿਹੜੀ ਅੱਜ ਜੇ ਮੈਨੂੰ ਕੋਈ ਕੰਪਨੀ ਗਰੋ ਕਰਦੀ ਦਿਖਦੀ ਆ ਤਾਂ ਉਹ Dashmesh Malerkotla. ਜਿਹੜੇ ਡਿਜ਼ਾਈਨ ਪੱਖੋਂ ਚੀਜ਼ ਨੂੰ ਸੁਨੱਖਾ ਬਣਾਉਂਦੇ ਨੇ, ਇਹ ਜਾਨ ਪਾ ਦਿੰਦੇ ਨੇ। ਜਿਵੇਂ ਤੁਸੀਂ ਦੇਖਿਓ ਸਟ੍ਰਾਅ ਰੀਪਰ ਇਹਨਾਂ ਦਾ, ਤੇ ਆਹ ਡਾਇਨਾਮਿਕ ਐਡੀਸ਼ਨ ਆਇਆ ਇਹਨਾਂ ਦਾ। ਤਾਂ ਬਾਕਮਾਲ ਡਿਜ਼ਾਈਨਿੰਗ ਕਰਦੇ ਨੇ, ਕਲਰ ਸਿਲੈਕਸ਼ਨ ਤੋਂ ਲੈ ਕੇ ਬਹੁਤ ਸੋਹਣੀਆਂ ਬਣਾਉਂਦੇ ਨੇ।
ਹਾਂ, ਸਾਰੀ ਦੇਖ ਸਕਦੇ ਹੋ ਰੰਗ ਦੀ ਜਿਹੜੀ ਕਲਰ ਦੀ ਕੁਆਲਿਟੀ ਹੋਣੀ ਆ। ਤਾਂ ਇੱਧਰ ਆ ਗਿਆ।
दोबारा से
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ, ਕਾਇਮ ਹੋ? ਹਾਂ ਦੇਖੋ ਤੁਸੀਂ ਆ ਤੂੜੀ ਵਾਲੀ ਦੇਖੀ ਸਟੋਰ ਉੱਪਰ ਪਿਛਲੇ ਸੀਜ਼ਨ ਚੱਲਿਆ। ਹੋਰ ਵੀਰੇ ਰਵੀ ਠੀਕ ਹੋ? ਵਧੀਆ ਜੀ ਵਧੀਆ, ਕਰੀ ਜਾਂਦੇ ਕਰੀ ਜਾਂਦੇ। ਹੋਰ ਕਾਇਮ ਹੋ, ਸਿਹਤਾਂ ਕਾਇਮ ਆ? ਠੀਕ ਹੈ ਜੀ। ਤਾਂ ਇਹ ਆ ਗਿਆ ਚੇਂਜਰ ਹਨਾ, ਬਹੁਤ ਸੁਨੱਖੇ ਬਣਾਉਂਦੇ ਨੇ ਜਿਹੜੇ ਇੰਪਲੀਮੈਂਟ ਨੇ
यस सर, अब आओ। बस ठीक है सर, आओ।
ਇਹਨਾਂ ਦਾ। ਲੈਂਡ ਲੇਬਰ ਤਾਂ Dashmesh Malerkotla ਦਾ ਆ ਗਿਆ ਰੂਟਾਵੇਟਰ। ਇੱਧਰ ਸ਼ਕਤੀਮਾਨ, ਸ਼ਕਤੀਮਾਨ ਦੀ ਜੇ ਗੱਲ ਕਰੀਏ ਤਾਂ ਮੈਨੂੰ ਲੱਗਦਾ ਜ਼ਿਮੀਂਦਾਰਾਂ ਦੇ ਇਹਨੇ ਪੈਰ ਲਾਤੇ। ਹਾਂ, ਇਹ ਦੇਖ ਸਕਦੇ ਹੋ ਤੁਸੀਂ ਗੰਨੇ ਵਾਸਤੇ ਸ਼ੂਗਰ ਕੇਨ ਜਿਹੜੀ ਮਸ਼ੀਨ ਹੈ, ਇਹ ਆਪੇ ਉਹ ਕਰਦੀ ਹੈ, ਤਾਂ ਕ੍ਰਸ਼ ਕਰਕੇ ਟਰਾਲੀ ਦੇ ਵਿੱਚ ਫਿਲ ਕਰ ਦਿੰਦੀ ਹੈ ਇਹ।
कौन सी आइज में कंफर्टेबल हो, कोई भी आप एक क्लोज करोगे, ठीक है। उसके बाद
ਤਾਂ ਥੋੜ੍ਹਾ ਜਿਹਾ ਵੱਡਾ ਸਿਸਟਮ, ਕਾਫੀ ਵੱਡਾ,
करो वन टू, ठीक है। अब उसको हिट करो।
ਮਹਿੰਗੀ ਬੜੀ ਆ। ਤੇ ਆਹ ਭੁੰਡਾ ਕਹਿ ਦਿੰਦੇ ਆ ਆਪਣੇ ਪੰਜਾਬੀ।
कोई और ट्राई करेगा?
ਤੇ ਇੱਕ ਜਿਹੜੀ ਆਹ ਚੀਜ਼ ਇਹਨਾਂ ਦੀ ਇਹ ਬਹੁਤ ਕਾਇਮ ਆ, ਹੈਵੀ ਬਹੁਤ ਬਣੀ ਆ, ਆਪਾਂ ਵੀ ਲਈ ਆ ਪਿਛਲੀ ਵਾਰੀ, ਤਾਂ ਕਾਇਮ ਆ ਪੂਰੀ।
कुछ नहीं, बहुत ही इजी है। इसमें कुछ नहीं करना है। जैसे आपने एक आइज ऐसे क्लोज करनी है से तो
ਇੱਧਰ ਆ ਗਿਆ
कैप को, बोतल की कैप को हमने गिराना है, ठीक है
ਰਾਊਂਡ ਬੇਲਰ ਇਹਨਾਂ ਦਾ ਦਾ ਤੇ ਇਹ ਪਲੰਟਰ
सर। बहुत
ਸ਼ਕਤੀਮਾਨ ਦਾ।
हमारे काफी सारे व्यूअर्स मतलब कि कर भी रहे थे।
ਇੱਧਰ ਆ ਗਿਆ ਰੂਟਾਵੇਟਰ,
ठीक है, तो कैप करो ऐसे।
ਇੱਧਰ ਛੋਟੇ ਰੂਟਾਵੇਟਰ ਆ ਗਏ। ਤਾਂ ਹੋਰ ਦਿਖਾ ਦਈਏ ਤੁਹਾਨੂੰ। ਇੱਧਰ ਆ ਗਏ ਵਿਸ਼ਵਕਰਮਾ,
ਗੱਡੀ number U K one four C six five eight two wrong park ਕੀਤੀ ਗਈ।
ਇੱਧਰ ਇਹ ਸਾਰੇ ਆ ਗਏ। ਇੱਧਰ ਐਗਰੀ ਕਿੰਗ ਜਿਹੜਾ ਮੈਨੂੰ ਲੱਗਦਾ ਦੁਬਾਰੇ ਆ ਗਿਆ ਮਾਰਕੀਟ 'ਚ, ਤਾਂ ਲੁੱਕ ਲੱਕ ਤਾਂ ਉਹੀ ਆ, ਟਰੈਕਟਰ ਦੁਬਾਰਾ ਆ ਗਿਆ।
ਨਹੀਂ ਤਾਂ ਇਹ ਟੋ ਕਰ ਲਈ ਜਾਏਗੀ।
ਤਾਂ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਦੂਸਰੀ ਸਾਈਡ।
नहीं नहीं, पाँच साल की बिल्कुल भी नहीं है।